ਇਹ ਵੋਟਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਚਿਹਰੇ ਨੂੰ ਪਈਆਂ ਨੇ ਜਾਂ ਲੋਕਾਂ ਨੇ ਆਪਣਾ ਗੁੱਸਾ ਕੱਢਿਆ?
ਨਹੀਂ, ਦੇਖੋ, ਚਿਹਰੇ ਦਾ ਪ੍ਰਭਾਵ ਸਾਰੇ ਪੰਜਾਬ 'ਚ ਹੀ ਸੀ ਭਗਵੰਤ ਮਾਨ ਦਾ। ਲੋਕ ਲੰਬੇ ਸਮੇਂ ਤੋਂ ਇਹ ਦੋ ਰਵਾਇਤੀ ਪਾਰਟੀਆਂ ਤੋਂ ਇੱਕ ਵਾਰੀ ਸਰਕਾਰ ਨੂੰ ਬਦਲ ਕੇ ਦੇਖਣਾ ਚਾਹੁੰਦੇ ਸੀ, ਜਿਹਦੇ ਵਿੱਚ ਸਾਡਾ ਪਿੰਡ ਵੀ ਇਸ ਗੱਲੋਂ ਮੋਹਰੀ ਰਿਹਾ। ਉਹਨਾਂ ਨੇ ਬੇਸ਼ੱਕ ਕੰਗ ਸਾਹਿਬ ਪਹਿਲੀ ਵਾਰ ਚੋਣ ਲੜ ਰਹੇ ਸੀ, ਪਰ ਫਿਰ ਵੀ ਵੱਡੀ ਗਿਣਤੀ 'ਚ ਵੋਟਾਂ ਇਸੇ ਕਰਕੇ ਪਾਈਆਂ ਕਿ ਸਰਕਾਰ ਦੇ ਕੰਮਾਂ ਦੇ ਵਿੱਚ ਕੋਈ ਟਰਾਂਸਪੇਰੈਂਸੀ ਆਵੇ, ਪਾਰਦਰਸ਼ਤਾ ਆਵੇ। ਇਸ ਨੂੰ ਮੁੱਖ ਰੱਖ ਕੇ ਬੜੀ ਵਧੀਆ ਸੋਚ ਦੇ ਨਾਲ ਲੋਕਾਂ ਨੇ ਇਸ ਵਾਰ ਵੋਟਾਂ ਪਾਈਆਂ ਔਰ ਆਸ ਵੀ ਆ ਲੋਕਾਂ ਨੂੰ ਇਸ ਵਾਰ ਵੀ ਇਹ ਸਰਕਾਰ ਚੰਗਾ ਕੰਮ ਕਰੂਗੀ।
ਜੇਕਰ ਆਪਾਂ ਗੱਲ ਕਰੀਏ ਹਲਕਾ ਦਾਖਾ ਦੀ, ਹੁਣ ਤੁਹਾਡੇ ਪਿੰਡ ਚੱਕ ਕਲਾਂ ਤੋਂ ਤਾਂ ਕੰਗ ਜੀ ਨੇ, ਆਮ ਆਦਮੀ ਪਾਰਟੀ ਨੇ ਲੀਡ ਕੀਤੀ ਹੈ, ਪਰ ਹਲਕਾ ਦਾਖਾ ਨੂੰ ਐਮਐਲਏ ਉਹੀ ਮਿਲੇ ਨੇ ਜੋ ਪਹਿਲਾਂ ਐਮਐਲਏ ਸੀ, ਸਰਦਾਰ manpreet Ayali। ਤੇ ਤੁਹਾਨੂੰ ਲੱਗਦਾ ਹੈ ਕਿ ਹਲਕਾ ਦਾਖਾ ਦੇ ਜਿਹੜੇ ਹਾਲਾਤ ਨੇ, ਜਿਸ ਤਰ੍ਹਾਂ ਦੇ ਤੁਸੀਂ ਆਮ ਆਦਮੀ ਪਾਰਟੀ ਦੇ ਸਪੋਰਟਰ ਚਾਹੁੰਦੇ ਹੋ, ਉਹ ਹਾਲਾਤ ਹੋ ਜਾਣਗੇ?
ਬਿਲਕੁਲ ਜੀ, ਦੇਖੋ, ਜਿੱਥੋਂ ਤੱਕ manpreet Ayali ਦਾ ਸਵਾਲ ਆ, ਉਹ ਇੱਕ ਮਿਹਨਤੀ ਵਰਕਰ ਸੀ, ਪਹਿਲਾਂ ਤੋਂ ਪਾਰਟੀ ਨਾਲ, ਅਕਾਲੀ ਦਲ ਨਾਲ ਜੁੜਿਆ ਹੋਇਆ ਔਰ ਉਹਨੇ ਜ਼ਮੀਨੀ ਪੱਧਰ 'ਤੇ ਕੰਮ ਕੀਤੇ ਆ। ਉਹਦੇ ਆਪਦੇ ਜਿਹੜਾ ਆਧਾਰ ਸੀ, ਉਹਦੇ ਕੰਮਾਂ ਨਾਲ ਉਹਨੂੰ ਵੋਟ ਪਈ ਆ। ਹਾਲਾਂਕਿ ਅਕਾਲੀ ਦਲ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਿਆ ਵਾ, ਕਿਉਂਕਿ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਦੋ ਪਾਰਟੀਆਂ ਤੋਂ। manpreet Ayali ਨੂੰ ਵੋਟ ਇਸ ਕਰਕੇ ਪੈ ਗਈ ਕਿ ਉਹ ਲੋਕਾਂ ਦੇ ਵਿੱਚ ਵਿਚਰਦੇ ਸੀ, ਲੋਕਾਂ ਦੇ ਦੁੱਖ ਸੁੱਖ 'ਚ ਜਾਂਦੇ ਸੀ। ਬੇਸ਼ੱਕ ਜਿਹੜਾ ਇਹ ਰਵਾਇਤੀ ਕਲਚਰ ਆ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਉਹਦੇ ਵਿੱਚ manpreet Ayali ਵੀ ਕਦੇ ਗਲਤ ਬੰਦਿਆਂ ਦੀ ਸਪੋਰਟ ਵੀ ਹੋ ਜਾਂਦੀ ਹੋਊ, ਉਹ ਆਪ ਵੀ ਕਹਿ ਰਿਹਾ ਵੀ ਕਦੇ ਗਲਤੀਆਂ ਹੋਈਆਂ ਹੋਣਗੀਆਂ। ਇਸ ਕਰਕੇ ਲੋਕਾਂ ਨੂੰ ਸੀਗਾ ਵੀ ਇੱਕ ਵਾਰੀ ਬਦਲਿਆ ਜਾਵੇ, ਪਰ ਮਨਪ੍ਰੀਤ ਦਾ ਆਪਦਾ ਨਿੱਜੀ ਆਧਾਰ ਉਹਨਾਂ ਨੂੰ ਫਾਇਦਾ ਪਹੁੰਚਾ ਗਿਆ।
ਤੇ ਕੀ ਕਾਰਨ ਹੈ ਕਿ ਜਿਹੜਾ ਲੋਕਾਂ ਦਾ ਹੈ ਨਾ ਇੱਕ ਵਿਚਾਰ ਸੀ ਮਨ ਦੇ ਵਿੱਚ ਬਦਲਾਅ ਦਾ, ਆਪਾਂ ਗੱਲ ਕਰੀਏ ਕਿ ਪੂਰੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਪੂਰੀ ਤਰ੍ਹਾਂ ਝਾੜੂ ਫਿਰ ਗਿਆ, ਪਰ ਹਲਕਾ ਦਾਖਾ ਦੇ ਵਿੱਚ ਜਿਹੜੀ ਤਕੜੀ ਆ ਉਹ ਭਾਰੀ ਹੋ ਗਈ?
ਨਹੀਂ, ਦੇਖੋ, ਤੱਕੜੀ ਤਾਂ ਨਹੀਂ ਭਾਰੀ ਹੋਈ ਆਪਾਂ ਕਹਿ ਸਕਦੇ, manpreet Ayali ਜ਼ਰੂਰ ਭਾਰੀ ਰਿਹਾ। ਜਿਹੜੀ ਆਮ ਆਦਮੀ ਪਾਰਟੀ ਨੂੰ 43,000 ਵੋਟ ਲਗਭਗ ਪਈ ਆ ਹਲਕਾ ਦਾਖਾ 'ਚ, ਬਹੁਤ ਵੱਡੀ ਵੋਟ ਆਈ। ਦਾਖਾ ਹਲਕਾ ਦੇ ਲੋਕਾਂ ਨੇ ਆਪ ਮੁਹਾਰੇ ਵੋਟ ਇੱਕ ਬਦਲ ਨੂੰ ਪਾ ਚੁੱਕੇ ਆ। ਬੇਸ਼ੱਕ ਥੋੜ੍ਹੀਆਂ ਜਿਹੀਆਂ ਵੋਟਾਂ ਨਾਲ ਪਾਰਟੀ ਹਾਰ ਗਈ ਆ, ਕੋਈ ਗੱਲ ਨਹੀਂ, ਹਾਰਾਂ ਜਿੱਤਾਂ ਤਾਂ ਹੁੰਦੀਆਂ ਰਹੀਆਂ। ਪਾਰਟੀ ਵਧੀਆ ਕੰਮ ਕਰੂਗੀ, ਅੱਗੇ ਜਿੱਤ ਵੀ ਜਾਊਗੀ।
ਨਹੀਂ, ਜੇਕਰ ਆਪਾਂ ਗੱਲ ਕਰੀਏ ਪਿਛਲੇ ਹਲਕਾ ਇੰਚਾਰਜ ਦੀ, ਕੈਪਟਨ ਸੰਦੀਪ ਸੰਧੂ ਦੀ, ਤਾਂ ਉਹਨਾਂ ਕਾਂਗਰਸੀ ਸਪੋਰਟਰਾਂ ਦਾ ਕਹਿਣਾ ਇਹ ਹੈ ਕਿ ਸਰਦਾਰ ਕਮਲ ਨੈਣ ਸਿੰਘ ਕੰਗ ਕਰਕੇ ਇਹਨਾਂ ਨੇ ਮੁੱਖ ਮੰਤਰੀ ਦਾ ਚਿਹਰਾ ਦੇਤਾ, ਇਸ ਕਰਕੇ ਜਿਹੜੀਆਂ ਸੰਧੂ ਜੀ ਦੀਆਂ ਵੋਟਾਂ ਸੀਗੀਆਂ ਉਹ ਆਪ ਨੂੰ ਚਲੀਆਂ ਗਈਆਂ। ਉਹਦੇ ਬਾਰੇ ਕੀ ਕਹੋਗੇ?
ਨਹੀਂ, ਦੇਖੋ, ਸੰਧੂ ਨੂੰ ਵੀ ਵੋਟ ਜਿਹੜੇ ਪੁਰਾਣੇ ਆਪਣੇ ਦਾਖੇ ਹਲਕੇ ਦੇ ਵਿੱਚ ਕਾਂਗਰਸੀ ਸੀਗੇ ਲੀਡਰ, ਉਹਨਾਂ ਨਾਲੋਂ ਬਹੁਤ ਵਧੀਆ ਸੰਧੂ ਦੀ ਪਰਫਾਰਮੈਂਸ ਰਹੀ ਆ। ਸੰਧੂ ਵੀ manpreet Ayali ਦੀ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦਾ ਰਿਹਾ ਔਰ ਹਲਕੇ 'ਚ ਕੰਮ ਵੀ ਹੋਇਆ, ਪਰ ਮੇਨ ਮੁੱਦਾ ਲੋਕਾਂ ਦੇ ਮਨਾਂ 'ਚ ਸੀਗਾ ਵੀ ਕਰਪਸ਼ਨ ਆ ਪੰਜਾਬ ਦੇ ਵਿੱਚ, ਜਿਹੜੇ ਪੰਜਾਬ ਦੇ ਹਾਲਾਤ ਆ ਉਹ ਦਿਨ ਪ੍ਰਤੀ ਦਿਨ ਖਰਾਬ ਹੁੰਦੇ ਜਾ ਰਹੇ ਆ। ਇਸ ਕਰਕੇ ਥੋੜ੍ਹੀਆਂ ਬਹੁਤੀਆਂ ਵੋਟਾਂ ਦੇ ਨਾਲ ਇੱਥੇ ਜਿੱਤਾਂ ਹਾਰਾਂ ਹੋਈਆਂ ਨੇ, ਪਰ ਲੋਕਾਂ ਦੇ ਮਨਾਂ 'ਚ ਬਹੁਤ ਵੱਡਾ ਇਹ ਸੀਗਾ ਵੀ ਬਦਲ ਕੀਤਾ ਜਾਵੇ। ਹਾਂ, ਮਨ ਇਹਦੇ ਜਿਹੜਾ ਆਪਣਾ ਕੈਪਟਨ ਸੰਧੂ ਸੀ, ਉਹ ਕਾਫੀ ਕੰਮਾਂ ਦੇ ਵਿੱਚ manpreet Ayali ਨੂੰ ਟੱਕਰ ਦੇ ਰਿਹਾ ਸੀ, ਪਰ ਉਹ ਉਸ ਹਿੱਸੇ 'ਤੇ ਨਹੀਂ ਜਾ ਰਿਹਾ ਜਿਸ ਤਰ੍ਹਾਂ manpreet Ayali ਨੇ ਆਪਦਾ ਆਧਾਰ ਬਣਾ ਲਿਆ ਸੀ, ਉਹ ਆਧਾਰ ਨਹੀਂ ਬਣਾ ਰਿਹਾ ਸੀ। ਹੁਣ ਲੋਕਾਂ ਦੇ ਮਨਾਂ 'ਚ ਜ਼ਰੂਰ ਥੋੜ੍ਹਾ ਬਹੁਤਾ ਦੂਜੇ ਕਾਂਗਰਸੀ ਲੀਡਰਾਂ ਨਾਲੋਂ ਵੱਧ ਆ ਗਿਆ ਸੀ।